ਗੁਰੂ ਵਾਲੇ ਬਣੋ। ਪਰ ਗੁਰੂ ਵਾਲੇ ਤੁਸੀਂ ਤਾਂ ਬਣੋਗੇ ਜੇ ਗੁਰੂ ਦੇ ਸ਼ਬਦ ਨਾਲ ਜੁੜੋਗੇ। ਇਹਨਾਂ ਪੰਜਾਂ ਨੇ ਐਵੇਂ ਨਹੀਂ ਉੱਠ ਕੇ ਅੰਮ੍ਰਿਤ ਛਕ ਲਿਆ ਵੀ ਆਏ ਜੀ ਅੰਮ੍ਰਿਤ ਛਕ ਲਿਆ, ਚਲੋ, ਇੱਦਾਂ ਕੋਈ ਨਹੀਂ। ਕਮਾਈ ਆ ਉਹਨਾਂ ਦੀ, ਸ਼ਬਦ ਨਾਲ ਜੁੜੇ ਹੋਏ ਸਨ। ਆ ਜਿਹੜੇ ਹੁਣ ਵੀ ਅੰਮ੍ਰਿਤ ਛਕ ਰਹੇ ਹਨ, ਇਹ ਉਹੀ ਛਕ ਰਹੇ ਜਿਹੜੇ ਸੱਤ ਸੰਗਤ ਕਰਦੇ ਆ। ਜੇ ਮੈਂ ਕਿਸੇ ਨੂੰ ਕਹਾਂ ਵੀ ਤੂੰ ਅੰਮ੍ਰਿਤ ਛਕ ਲੈ, ਜੇ ਛਕ ਵੀ ਲਊਗਾ, ਮੈਂ ਤੀਏ ਦਿਨ ਕਿਰਪਾਨ ਟੰਗ ਦੇਣੀ। ਅੱਜ ਕੱਲ੍ਹ ਹੁੰਦਾ ਇੱਕ ਨਹੀਂ ਹੈ, ਕੋਈ ਲਾਲਚ ਕਰਕੇ ਛਕ ਲੈਂਦਾ, ਚੱਲ ਫ੍ਰੀ ਕਛਹਿਰਾ ਮਿਲਦਾ, ਫ੍ਰੀ ਕਿਰਪਾਨ ਮਿਲਦੀ ਹੈ, ਛਕ ਲਓ, ਕੀ ਮਾੜੀ ਗੱਲ ਹੈ। ਜਦੋਂ ਮਨੁੱਖ ਗੁਰੂ ਦੀ ਬਾਣੀ ਨਾਲ ਜੁੜਦਾ, ਗੁਰੂ ਦੇ ਸ਼ਬਦ ਨਾਲ ਜੁੜਦਾ, ਉਹਦੇ ਅੰਦਰ ਉਹ ਤਾਂ ਆਪ ਮਿੰਨਤਾਂ ਕਰੇਗਾ, ਮੈਨੂੰ ਅੰਮ੍ਰਿਤ ਛਕਾਓ। ਪਰ ਸਾਨੂੰ ਪਤਾ ਹੀ ਨਹੀਂ ਹੈ, ਕਿਉਂਕਿ ਅਸੀਂ ਮਰ ਚੁੱਕੇ ਹਾਂ। ਅਸੀਂ ਸਰੀਰਕ ਕਰਕੇ ਜੀ ਰਹੇ ਹਾਂ। ਜਿਹੜੇ ਕੇਵਲ ਸਰੀਰ ਕਰਕੇ ਜੀ ਰਹੇ ਹੈ, ਉਹ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਕਰਨਗੇ। ਚਾਹੇ ਲੱਖਾਂਪਤੀ ਹੋ ਜਾਣ, ਚਾਹੇ ਕਰੋੜਾਂਪਤੀ ਹੋ ਜਾਣ, ਉਹ ਅੰਮ੍ਰਿਤ ਦੀ ਦਾਤ ਕਦੇ ਨਹੀਂ ਪ੍ਰਾਪਤ ਕਰਨਗੇ, ਕਿਉਂਕਿ ਉਹਨਾਂ ਨੂੰ ਸਰੀਰਕ ਜੀਵਨ ਵਧੀਆ ਮਿਲਿਆ ਹੋਇਆ, ਉਹ ਸਰੀਰਕ ਜੀਵਨ ਵਿੱਚ ਉਲਝੇ ਹੋਏ। ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ ਤਾਂ ਗੁਰੂ ਦੱਸਦਾ, ਆਹ ਜੀਵਨ ਤੇਰਾ ਬੇਕਾਰ ਹੈ, ਇਹ ਜੀਵਨ ਨਹੀਂ ਹੈ। ਇਸੇ ਜੀਵਨ ਨੂੰ ਸੱਚ ਨਾ ਸਮਝ ਲਈਂ, ਇਹ ਜੀਵਨ ਤੇਰਾ ਖਤਮ ਹੋ ਜਾਣਾ, ਕੋਈ ਚੀਜ਼ ਤੇਰੇ ਨਾਲ ਨਹੀਂ ਜਾਣੀ। ਅਸਲ ਜੀਵਨ ਪ੍ਰਾਪਤ ਕਰ ਗੁਰੂ ਕੋਲੋਂ, ਗੁਰੂ ਦੇ ਸ਼ਬਦ ਨਾਲ ਜੁੜ, ਗੁਰੂ ਦੀ ਬਾਣੀ ਨਾਲ ਜੁੜ। ਜਦੋਂ ਰੋਜ਼ ਇੱਦਾਂ ਦੀਆਂ ਵਿਚਾਰਾਂ ਸੁਣੇਗਾ ਨਾ, ਰੋਜ਼ ਸਤਸੰਗਤ ਵਿੱਚ ਆ ਕੇ, ਤਾਂ ਉਹਦੇ ਅੰਦਰ ਅੰਮ੍ਰਿਤ ਛਕਣ ਦੀ ਤਾਂਘ ਪੈਦਾ ਹੋਣੀ ਹੈ। ਮੈਂ ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂ, ਜਿੰਨਾ ਮਰਜ਼ੀ ਕਥਾ ਕੀਰਤਨ ਹੋਈ ਜਾਵੇ, ਜਿੰਨੇ ਮਰਜ਼ੀ ਦੀਵਾਨ ਲੱਗਣ, ਨਹੀਂ ਕੋਈ ਅੰਮ੍ਰਿਤ ਛਕੇਗਾ। ਅੰਮ੍ਰਿਤ ਉਹੀ ਛਕੇਗਾ ਜਿਹੜਾ ਗੁਰੂ ਦੀ ਬਾਣੀ ਨਾਲ ਡੂੰਘੀ ਸਾਂਝ ਪਾਏਗਾ, ਗੁਰੂ ਦੀ ਬਾਣੀ ਨੂੰ ਸਮਝੇਗਾ, ਗੁਰੂ ਦੀ ਬਾਣੀ ਨੂੰ ਵਿਚਾਰੇਗਾ, ਰੋਜ਼ ਸੰਗਤ ਕਰੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤਾਂ ਗੁਰੂ ਨੇ ਸਾਡੇ ਅੰਦਰ ਅੰਮ੍ਰਿਤ ਛਕਣ ਦੀ ਤਾਂਘ ਪੈਦਾ ਕਰਨੀ ਹੈ। ਸਰਟੀਫਿਕੇਟ ਇੱਕੋ ਵਾਰੀ ਥੋੜ੍ਹਾ ਮਿਲ ਜਾਂਦਾ, ਸਾਰਾ ਸਾਲ ਜਾਂਦਾ ਬੱਚਾ ਪੜ੍ਹਨ, ਤਾਂ ਉਸ ਨੂੰ ਸਰਟੀਫਿਕੇਟ ਮਿਲਦਾ। ਇਸ ਕਰਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਫਿਰ ਗੁਰੂ ਮਹਾਰਾਜ ਨੇ ਜਦੋਂ ਪੰਜਾਂ ਨੂੰ ਅੰਮ੍ਰਿਤ ਛਕਾ ਦਿੱਤਾ ਨਾ, ਫਿਰ ਸਾਰੇ ਪਛਤਾਉਣ ਲੱਗ ਪਏ। ਜਦੋਂ ਦੇਖਿਆ ਨਾ ਵੀ ਕਿਤਨਾ ਮਾਣ ਸਤਿਕਾਰ ਦਿੱਤਾ, ਗੁਰੂ ਮਹਾਰਾਜ ਨੇ ਕਿਹਾ ਵੀ ਮੇਰੇ ਪੰਜ ਪਿਆਰੇ ਹੈ, ਇਹਨਾਂ ਨੇ ਆਪਣੇ ਗੁਰੂ ਦੇ ਲਈ ਸਿਰ ਤੱਕ ਵਾਰ ਦਿੱਤੇ, ਇਹ ਮੇਰੇ ਪਿਆਰੇ ਪੰਜ ਆ। ਫਿਰ 80,000 ਦੇ ਇਕੱਠ ਵਿੱਚੋਂ ਸਾਰੇ ਲੋਕ ਸੋਚਣ ਲੱਗ ਪਏ, ਜੀ ਉੱਠ ਖੜ੍ਹਦੇ, ਸਾਨੂੰ ਵੀ ਮਾਣ ਸਤਿਕਾਰ ਮਿਲਣਾ ਸੀ, ਐਵੇਂ ਥੋੜ੍ਹਾ ਮਿਲਣਾ ਸੀ, ਉਹਨਾਂ ਨੇ ਤਾਂ ਕਮਾਈ ਕੀਤੀ ਹੋਈ ਤਾਂ ਮਿਲਿਆ। ਫਿਰ ਪਛਤਾਉਣ ਲੱਗੇ। ਫਿਰ ਸਤਿਗੁਰੂ ਜੀ ਕਹਿਣ ਲੱਗੇ, ਪਛਤਾਓ ਨਾ, ਪਛਤਾਓ ਨਾ। ਦੇਖੋ, ਮੈਂ ਵੀ ਅੰਮ੍ਰਿਤ ਛਕਿਆ, ਤੁਸੀਂ ਵੀ ਇਹਨਾਂ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਲੈ ਸਕਦੇ ਆ।
ਇਹਨਾਂ ਕੋਲੋਂ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਤੁਸੀਂ ਵੀ ਸ਼ਬਦ ਦੀ ਕਮਾਈ ਕਰਨੀ ਸ਼ੁਰੂ ਕਰ ਦਿਓ। ਸਤ ਸੰਗਤ ਕਰੋ, ਤੁਸੀਂ ਵੀ ਗੁਰੂ ਦੀ ਬਾਣੀ ਨਾਲ ਜੁੜੋ, ਤੁਸੀਂ ਵੀ ਇਹਨਾਂ ਵਾਲੀ ਪਦਵੀ ਪ੍ਰਾਪਤ ਕਰ ਸਕਦੇ ਹੋ। ਇਸ ਕਰਕੇ ਭਾਈ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ, ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਦੇ ਸ਼ਬਦ ਨਾਲ ਜੁੜੋ, ਗੁਰੂ ਦੀ ਬਾਣੀ ਨਾਲ ਜੁੜੋ। ਫਿਰ ਤੁਹਾਡੇ ਅੰਦਰ ਉਹ ਰੱਬ ਪ੍ਰਗਟ ਹੋ ਜਾਏਗਾ, ਰੱਬ ਪ੍ਰਗਟ ਹੋ ਜਾਏਗਾ। ਸੋ ਉਹ ਦਿਹਾੜਾ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ। ਸੋ ਇੱਥੇ ਵੀ ਕੀਰਤਨ ਹੋਏਗਾ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਖਾਲਸੇ ਦਾ ਜਿਵੇਂ ਆਪਾਂ ਜਨਮ ਦਿਹਾੜਾ ਕਹਿ ਦਿੰਦੇ, ਪ੍ਰਗਟ ਦਿਹਾੜਾ, ਭਾਵੇਂ 100 ਸਾਲ ਦੇ ਹੋ ਕੇ ਮਰ ਜਿਓ, ਮਾਨੋ ਅਣਜੰਮੇ ਹੀ ਮਰੇ ਤੁਸੀਂ, ਜੰਮਦੇ ਹੀ ਮਰ ਗਏ, ਕੋਈ ਜੀਵਨ ਨਹੀਂ ਹੈ। ਭਾਵੇਂ 100 ਸਾਲ ਦੇ ਹੋ ਕੇ ਮਰ ਜਾਓ, ਮਾਨੋ ਜੰਮੇ ਨਹੀਂ। ਜ਼ਿੰਦਗੀ ਉਨੀ ਓ ਹੈ ਸਾਡੀ, ਜਿਹੜੀ ਜ਼ਿੰਦਗੀ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਕੇ ਬਤੀਤ ਕਰ ਰਹੇ, ਉਹ ਜ਼ਿੰਦਗੀ ਹੈ ਸਾਡੀ। ਇਹ ਵੀ ਨੋਟ ਕਰ ਲਓ। ਜਿਹੜੀ ਜ਼ਿੰਦਗੀ, ਜਿਹੜੀ ਉਮਰ ਸਾਡੀ ਗੁਰੂ ਨਾਲ ਜੁੜ ਕੇ ਬਤੀਤ ਹੋਣੀ ਆ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਅਸੀਂ ਆਹ ਜਿਹੜਾ ਜਨਮ ਲਿਆ, ਮਾਤਾ ਪਿਤਾ ਤੋਂ ਲਿਆ। ਮਾਤਾ ਪਿਤਾ ਨੇ ਸਾਨੂੰ ਪੈਦਾ ਕੀਤਾ। ਮਾਤਾ ਪਿਤਾ ਨੇ ਪੈਦਾ ਕੀਤਾ, ਅਖੀਰ ਨੂੰ ਸ਼ਮਸ਼ਾਨ ਘਾਟ ਵਿੱਚ ਖਤਮ ਹੋ ਜਾਣਾ ਸੀ। ਮੁੜ ਕੇ ਫੇਰ ਪਤਾ ਨਹੀਂ ਕਿਹੜੇ ਮਾਂ ਬਾਪ ਨੇ ਸਾਨੂੰ ਪੈਦਾ ਕਰਨਾ, ਮੁੜ ਕੇ ਫੇਰ ਪੈਦਾ ਕਰਨਾ ਮਾਂ ਬਾਪ ਸਾਨੂੰ ਫੇਰ ਵੀ ਮਿਲ ਜਾਣੇ। ਕੁੱਤੇ, ਬਿੱਲੇ, ਗਧੇ, ਘੋੜੇ, ਇਹਨਾਂ ਦੇ ਵੀ ਮਾਂ ਬਾਪ, ਪਤਾ ਨਹੀਂ ਕਿਤਨੇ ਕੁ ਮਾਂ ਬਾਪ ਮਿਲਣੇ, ਮਿਲਦੇ ਰਹਿਣੇ ਹਨ। ਪਰ ਜਿਨ੍ਹਾਂ ਨੇ ਗੁਰੂ ਘਰ ਵਿੱਚ ਜਨਮ ਲਿਆ, ਜਿਸ ਨੇ ਗੁਰੂ ਨੂੰ ਆਪਣੀ ਮਾਂ ਬਣਾਇਆ, ਗੁਰੂ ਨੂੰ ਆਪਣਾ ਪਿਤਾ ਬਣਾਇਆ, ਗੁਰੂ ਨੇ ਸਾਨੂੰ ਐਸਾ ਜਨਮ ਦੇਣਾ ਕਿ ਮੁੜ ਕੇ ਜੰਮਣ ਮਰਨ ਦੇ ਗੇੜ ਚੋਂ ਕੱਢ ਦੇਣਾ। ਸਤਿਗੁਰੂ ਦੇ ਘਰ ਵਿੱਚ ਵੀ ਜਨਮ ਲਓ, ਗੁਰੂ ਘਰ ਵਿੱਚ ਵੀ ਜਨਮ ਲਓ, ਗੁਰੂ ਨੂੰ ਵੀ ਆਪਣੀ ਮਾਂ ਬਣਾਓ, ਗੁਰੂ ਨੂੰ ਵੀ ਆਪਣਾ ਪਿਤਾ ਬਣਾਓ, ਮੁੜ ਕੇ ਜੂਨੀਆਂ ਵਿੱਚ ਨਹੀਂ ਭਟਕੋਗੇ ਤੁਸੀਂ। ਜੇ ਤੁਸੀਂ ਚਾਹੁੰਦੇ, ਜਿਹੜੀ ਉਮਰ ਲੰਘ ਗਈ ਲੰਘ ਗਈ, ਜੇ ਬਚਪਨ ਵਿੱਚ ਨਹੀਂ ਅੰਮ੍ਰਿਤ ਛਕ ਹੋਇਆ, ਜਵਾਨੀ ਵਿੱਚ ਛਕ ਲਓ। ਜੇ ਜਵਾਨੀ ਵਿੱਚ ਨਹੀਂ ਛਕਿਆ, ਬੁਢੇਪੇ ਵਿੱਚ ਜੁੜ ਜਾਓ। ਗੁਰੂ ਅਮਰਦਾਸ ਜੀ ਕਿਹੜੀ ਉਮਰ ਵਿੱਚ ਆਏ? ਇੱਥੇ ਉਮਰ ਅਮਰਾਂ ਦਾ ਕੋਈ ਮਤਲਬ ਨਹੀਂ ਹੈ, ਜਦ ਮਰਜ਼ੀ ਆ ਜਾਓ ਇੱਥੇ ਤਾਂ। ਜਿਹੜੀ ਉਮਰ ਲੰਘ ਗਈ ਲੰਘ ਗਈ। ਛੋਟੀ ਉਮਰ ਵਿੱਚ ਵੀ ਬੰਦਾ ਅੰਮ੍ਰਿਤ ਛਕ ਸਕਦਾ, ਬੁਢੇਪੇ ਵਿੱਚ ਵੀ ਅੰਮ੍ਰਿਤ ਛਕ ਸਕਦਾ। ਗੁਰੂ ਵਾਲੇ ਬਣ ਜਾਓ। ਇੱਥੇ ਗੁਰੂ ਦਾ, ਇੱਥੇ ਸਾਧ ਸੰਗਤ ਵਿੱਚ ਤਾਂ ਕਹਿਣ ਦਾ ਹੀ ਫਰਜ਼ ਹੈ ਸਾਡਾ। ਬਾਕੀ ਚੌਂਕੀਦਾਰ ਨੇ ਤਾਂ ਪਹਿਰਾ ਦੇਣਾ, ਸਮਾਨ ਤੁਸੀਂ ਆਪਣਾ ਆਪ ਸਾਂਭਣਾ। ਪਹਿਰੇਦਾਰ ਨੇ ਕੋਈ ਮਤਲਬ ਨਹੀਂ ਤੁਹਾਡਾ ਘਰ ਕੋਈ ਭਾਵੇਂ ਲੁੱਟ ਲਵੇ ਕੋਈ, ਉਹਨੇ ਤੁਹਾਡੇ ਘਰ ਦੇ ਮੂਹਰੇ ਡਾਂਗ ਲੈ ਕੇ ਨਹੀਂ ਖੜਨਾ ਹੈ, ਉਹਨੇ ਤਾਂ ਰੌਲਾ ਪਾ ਕੇ ਅੱਗੇ ਲੰਘ ਜਾਣਾ। ਇੱਥੇ ਤਾਂ ਸਿਰਫ ਰੌਲਾ ਪਾਉਣ ਵਾਲੇ ਅਸੀਂ। ਇਸ ਕਰਕੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ।
ਇਹ ਜੇ ਸਾਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਦੀ ਸਾਡੇ ਅੰਦਰ ਤਾਂਘ ਨਹੀਂ ਪੈਦਾ ਹੋਈ, ਹੋਰ ਬੇਅੰਤ ਤਾਂਘਾਂ ਨੇ ਸਾਡਾ ਕੁਝ ਨਹੀਂ ਸਵਾਰਨਾ। ਇਸ ਕਰਕੇ ਗੁਰਮੁਖ ਪਿਆਰਿਓ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ, ਆਪ ਵੀ ਆਪਣੇ ਅੰਮ੍ਰਿਤਧਾਰੀ ਬਣੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਵੀ ਇੱਧਰ ਜੋੜੋ, ਤਾਂ ਕਿ ਸਾਡੇ ਬੱਚੇ ਗਲਤ ਪਾਸੇ ਨਾ ਜਾਣ। ਸੋ ਇਹ ਵਿਚਾਰ ਸੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।